ਜਿਵੇਂ ਕਿ ਆਪਾਂ ਸਾਰੇ ਜਾਣਦੇ ਕਿ ਰਾਜਵੀਰ ਜਵੰਦਾ ਕੁਝ ਦਿਨ ਪਹਿਲਾਂ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ ਔਰ ਉਸ ਤੋਂ ਬਾਅਦ ਉਹ ਮੋਹਾਲੀ ਦੇ ਫੋਰਟਿਸ ਦੇ ਵਿੱਚ ਦਾਖਲ ਹੋਏ ਸੀ, ਜਿਹਦੇ ਵਿੱਚ ਉਹਨਾਂ ਨੂੰ ਬਹੁਤ ਕੋਸ਼ਿਸ਼ਾਂ ਕੀਤੀਆਂ ਜਾ ਰਹੀ ਸੀ ਡਾਕਟਰਾਂ ਵੱਲੋਂ ਕਿ ਉਹਨਾਂ ਨੂੰ ਜਲਦੀ ਠੀਕ ਕੀਤਾ ਜਾਵੇ, ਲੇਕਿਨ ਉਹਨਾਂ ਦੇ ਬ੍ਰੇਨ ਵਿੱਚ ਇੰਨੀ ਜ਼ਿਆਦਾ ਦਿੱਕਤ ਪੈਦਾ ਹੋ ਗਈ ਸੀ ਜਾਂ ਬ੍ਰੇਨ ਕਹਿ ਦਈਏ ਕਿ ਡੈੱਡ ਹੋ ਗਿਆ ਸੀ, ਜੋ ਕਿ ਉਹਨੂੰ ਦੁਬਾਰਾ ਸੁਰਜੀਤ ਕਰਨਾ ਬੜਾ ਮੁਸ਼ਕਿਲ ਸੀ। ਲੇਕਿਨ ਉਹਦੇ ਚਾਹਣ ਵਾਲਿਆਂ ਵੱਲੋਂ ਅਨੇਕਾਂ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਸੀ ਕਿ ਰਾਜਵੀਰ ਜਵੰਦਾ ਜਲਦੀ ਠੀਕ ਹੋ ਜਾਵੇ, ਲੇਕਿਨ ਅੱਜ ਉਸ ਵੇਲੇ ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਔਰ ਸਾਰਿਆਂ ਦੀਆਂ ਆਸਾਂ ਟੁੱਟ ਗਈਆਂ ਜਦੋਂ ਰਾਜਵੀਰ ਜਵੰਦਾ ਨੂੰ ਡਾਕਟਰਾਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ ਔਰ ਇਹ ਕਹਿ ਦਿੱਤਾ ਕਿ ਹੁਣ ਰਾਜਵੀਰ ਜਵੰਦਾ ਸਦਾ ਲਈ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਹੈ। ਜਦੋਂ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਜਾਂ ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਲੱਗੀ ਤਾਂ ਉਹਨਾਂ ਦਾ ਬਿਲਕੁਲ ਇੱਕਦਮ ਧੱਕਾ ਲੱਗਾ ਔਰ ਉਹਨਾਂ ਨੂੰ ਬਹੁਤ ਜ਼ਿਆਦਾ, ਕਿਉਂਕਿ ਰਾਜਵੀਰ ਜਵੰਦਾ ਇੱਕ ਬਹੁਤ ਵਧੀਆ ਆਰਟਿਸਟ ਹੋਣ ਦੇ ਨਾਲ ਨਾਲ ਇੱਕ ਬਹੁਤ ਵਧੀਆ ਇਨਸਾਨ ਸੀ ਔਰ ਜੋ ਕਦੇ ਵੀ ਉਸ ਵਰਗਾ ਦੁਬਾਰਾ ਇਨਸਾਨ ਲੱਭਣਾ ਮੁਸ਼ਕਿਲ ਹੈ। ਬਹੁਤ ਵੱਡੇ ਵੱਡੇ ਲੋਕਾਂ ਨੇ ਉਹਨੂੰ ਆ ਕੇ ਫੋਰਟਿਸ ਦੇ ਵਿੱਚ ਉਹਦੇ ਨਾਲ ਮੁਲਾਕਾਤ ਕੀਤੀ, ਉਹਦੇ ਵਾਸਤੇ ਦੁਆਵਾਂ ਕੀਤੀਆਂ, ਉਹਦਾ ਹਾਲ ਚਾਲ ਪੁੱਛਿਆ, ਲੇਕਿਨ ਰਾਜਵੀਰ ਜਵੰਦਾ ਜੋ ਕਿ ਸਦਾ ਵਾਸਤੇ ਇਸ ਦੁਨੀਆ ਤੋਂ ਚਲਾ ਗਿਆ, ਉਹ ਦੁਬਾਰਾ ਜਦੋਂ ਵੀ ਉਹ ਵੈਂਟੀਲੇਟਰ ਤੇ ਗਿਆ, ਜਦੋਂ ਦਾ ਉਹ ਬੇਹੋਸ਼ ਹੋਇਆ, ਦੁਬਾਰਾ ਉਸਨੇ ਪੂਰੀ ਤਰ੍ਹਾਂ ਹੋਸ਼ ਹੀ ਨਹੀਂ ਕੀਤੀ ਔਰ ਅੱਜ ਉਹ ਸਦਾ ਲਈ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ, ਜੋ ਕਿ ਇੱਕ ਬਹੁਤ ਵੱਡਾ ਘਾਟਾ ਹੈ ਪੰਜਾਬੀ ਸੰਗੀਤ ਵਾਸਤੇ, ਕਿਉਂਕਿ ਰਾਜਵੀਰ ਜਵੰਦਾ ਦੇ ਜਿੰਨੇ ਗੀਤ ਸੀ ਉਹ ਪੂਰੇ ਸਰਾਜੀਤ ਹੁੰਦੇ ਸੀ ਔਰ ਪਰਿਵਾਰ ਵਿੱਚ ਬੈਠ ਕੇ ਸੁਣਨ ਵਾਲੇ ਗੀਤ ਹੁੰਦੇ ਸੀ, ਕਿਉਂਕਿ ਰਾਜਵੀਰ ਜਵੰਦਾ ਦੇ ਜਿੰਨੇ ਵੀ ਗੀਤ ਆਏ ਨੇ ਜਾਂ ਜੋ ਫਿਲਮਾਂ ਵੀ ਆਈਆਂ ਨੇ, ਇੱਕ ਪਰਿਵਾਰਕ ਫਿਲਮਾਂ ਜਾਂ ਪਰਿਵਾਰਕ ਗੀਤ ਕਹਿ ਸਕਦੇ ਹਾਂ। ਰਾਜਵੀਰ ਜਵੰਦਾ ਦੇ ਜਿੰਨੇ ਵੀ ਗੀਤ ਆਏ ਨੇ, ਰਾਜਵੀਰ ਜਵੰਦਾ ਦੇ ਸਾਰੇ ਗੀਤਾਂ ਦੇ ਵਿੱਚ ਇੱਕ ਅਰਥ ਹੁੰਦਾ ਸੀ, ਅਰਥ ਭਰਪੂਰ ਗੀਤ ਹੁੰਦੇ ਸੀ ਔਰ ਬਹੁਤ ਹੀ ਰੋਮਾਂਟਿਕ ਔਰ ਬਹੁਤ ਹੀ ਵਧੀਆ ਸਲੀਕੇ ਨਾਲ ਗਾਏ ਹੋਏ ਰਾਜਵੀਰ ਜਵੰਦਾ ਦੇ। ਔਰ ਰਾਜਵੀਰ ਜਵੰਦਾ ਦੀ ਗੱਲ ਕਰੀਏ ਸ਼ਕਲ ਦੀ, ਔਰ ਜੇ ਰਾਜਵੀਰ ਜਵੰਦਾ ਇੱਕ ਬਹੁਤ ਸੋਹਣੀ ਪੱਗ ਬੰਨ੍ਹਦੇ ਸੀ ਔਰ ਇੱਕ ਪੂਰੇ ਸਿੱਖ ਸਰਦਾਰ ਦੇ ਵਜੋਂ ਜਾਣੇ ਜਾਂਦੇ ਸੀ। ਰਾਜਵੀਰ ਜਵੰਦਾ ਜੋ ਕਿ ਇਸ ਦੁਨੀਆ ਨੂੰ ਛੱਡ ਕੇ ਹਮੇਸ਼ਾ ਲਈ ਇੱਥੋਂ ਚਲੇ ਗਏ ਨੇ ਔਰ ਜੋ ਇੱਕ ਸਾਡੇ ਵਾਸਤੇ ਇੱਕ ਬਹੁਤ ਵੱਡਾ ਘਾਟਾ ਹੈ। ਡਾਕਟਰਾਂ ਦੀ ਅਨੇਕਾਂ ਕੋਸ਼ਿਸ਼ਾਂ ਦੇ ਬਾਵਜੂਦ ਔਰ ਅਰਦਾਸਾਂ ਬੇਨਤੀਆਂ ਦੀ ਕੋਸ਼ਿਸ਼ਾਂ ਦੇ ਬਾਵਜੂਦ ਵੀ ਅੱਜ ਜਦੋਂ ਰਾਜਵੀਰ ਜਵੰਦਾ ਚਲੇ ਗਏ ਤਾਂ ਸਾਰੇ ਇੱਕ ਪਾਸੇ ਇੱਕ ਦੁੱਖਾਂ ਦਾ ਪਹਾੜ ਟੁੱਟ ਪਿਆ। ਜੇ ਗੱਲ ਕਰੀਏ ਰਾਜਵੀਰ ਜਵੰਦਾ ਦੇ ਪਰਿਵਾਰ ਦੀ ਤਾਂ ਉਹਦਾ ਪਰਿਵਾਰ ਵੀ ਇਸ ਵੇਲੇ ਬਹੁਤ ਵੱਡੇ ਸਦਮੇ ਦੇ ਵਿੱਚ ਹੈ।